ਹੱਥਾਂ ਨਾਲ ਬਣਾਵਾਂਗਾ, ਉਸ ਤਖਤ ਉੱਤੇ ਬਹਿ ਕੇ ਨਗਾਰਿਆਂ ਉੱਤੇ ਚੋਟਾਂ ਲਾਵਾਂਗਾ ਤੇ ਦਿੱਲੀ ਤੇ ਲਾਹੌਰ ਦੀ ਟਿਕਟ ਕਰਕੇ ਰੱਖ ਦਿਆਂਗਾ। ਗੱਜ ਕੇ ਕਹਿ ਦਿਓ ਸਤਨਾਮ। ਅੱਜ ਕਹਿੰਦੇ ਆ, ਪੜ੍ਹ ਲਓ, ਰੋਜ਼ ਆਉਣ ਲੱਗ ਪਿਆ। ਤੇ ਇਹਨਾਂ ਬੰਦਿਆਂ ਦਾ ਇੱਕੋ ਇੱਕ ਇਲਾਜ ਆ, ਐਵੇਂ ਨਾ ਇਹਨਾਂ ਨਾਲ ਬਹਿਸ ਕਰਨ ਦੀ ਬਜਾਏ ਜਿੱਥੇ ਇਹੋ ਜਿਹਾ ਲੱਭਦਾ ਬਸ ਧੌਣ ਦੇ ਉੱਤੇ ਗੋਡਾ ਦੇ ਦਿਓ। ਬਿਧੀ ਚੰਦ ਨੇ ਗੁਰੂ ਸਾਹਿਬ ਨੂੰ ਥੋੜ੍ਹਾ ਪੁੱਛਿਆ, ਉਹਨੇ ਜਦੋਂ ਵੇਖਿਆ ਕਿ ਦੁਸ਼ਮਣ ਦਾ ਜਸੂਸ ਆ, ਥੱਪੜ ਮਾਰਿਆ ਤੇ ਆਹ ਮਾਰਿਆ ਉਲਟਾ ਕੇ। ਇਸ ਕਰਕੇ ਬੇਨਤੀ ਹੈ, ਸਿੱਖੀ ਬਚਾਉਣੀ ਏ, ਸਿੱਖੀ ਨੂੰ ਕੋਈ ਖਤਰਾ ਨਹੀਂ, ਸਿੱਖੀ ਦਾ ਰਾਖਾ ਮੇਰਾ ਕਲਗੀਆਂ ਵਾਲਾ ਸਤਿਗੁਰੂ ਆਪ ਹੈ ਸਿੱਖਾ। ਤੇ ਤੈਨੂੰ ਤੇਰੇ ਡੋਲਿਆਂ ਵਿੱਚ ਉਹਨੇ ਅੰਮ੍ਰਿਤ ਦੀ ਦਾਤ ਦੇ ਕੇ ਆਪਣੇ ਆਪ ਦੀ ਰੱਖਿਆ ਕਰਨ ਦੇ ਕਾਬਲ ਬਣਾਇਆ। ਅੱਜ ਗੀਧੀ ਕਿਉਂ ਬਣ ਗਿਆ? ਮੈਦਾਨ ਵਿੱਚ ਨਿੱਤਰ ਆਓ, ਹਰੇ ਹਰੇ ਗਹਿਣਿਆਂ ਤੋਂ, ਪੜੇ ਪੜੇ ਰਹਿਣਿਆਂ ਤੋਂ, ਬਹਿਣਿਆਂ ਤੋਂ, ਬਣੀ ਦਾ ਲਦਾਕੇ ਦਾ, ਦਿਲ ਦੇ ਟਰੱਕਾਂ ਤੋਂ, ਦੁੱਧ ਦੇ ਪਿਆਕਲਾਂ ਤੋਂ, ਮੱਖਣੀ ਦੇ ਖੁਆਕਲਾਂ ਤੋਂ, ਕੱਟਿਆਂ ਦੇ ਕਾਮੀ ਵਿਚਾਰੀਆਂ ਤੋਂ, ਪੇਟ ਦੇ ਪੁਜਾਰੀਆਂ ਤੋਂ, ਦੇਸ਼ ਦੇ ਗਦਾਰੀਆਂ ਤੋਂ, ਸੁਧਰਦੇ ਇਲਾਕੇ ਨਾਲ ਕਰਤਾਰ ਜਾਨ ਹੀਲ ਬਿਨ ਹੀਲੇ ਬਿਨਾ, ਖੂਨ ਜਾਂ ਖੀਲੇ ਬਿਨਾ, ਮਰਦ ਜੋਸ਼ੀਲੇ ਬਿਨਾ ਜਿੱਤੇ ਜਾਂਦੇ ਭਾਈ ਰਾਏ ਜੋਧ ਤੇ ਤਿੰਨ ਸੌ ਗੱਭਰੂ ਦੁਸ਼ਮਣ ਦੇ ਉੱਤੇ ਟੁੱਟ ਕੇ ਹੇ ਐਉਂ ਪੈ ਗਿਆ ਬਈ।
ਫਾਕੇ ਨਾ, ਫਾਕੇ ਨਾ। ਫਨ ਸ਼ਹੀਦੀ ਕਰਨੇ ਜੂਝਣ ਕਲਗੀ ਧਰ ਦੇ ਜਾਏ ਧੂੜ ਸਵਾਏ, ਜਿੱਧਰ ਜਾਂਦੇ ਭਰਥੂ ਪਾਉਂਦੇ ਜੋਸ਼ ਵਾਲੇ ਖਾਏ ਨਾ ਬੁਲਾਏ, ਜਿੱਧਰ ਜਾਂਦੇ ਭਰਥੂ ਪਾਉਂਦੇ ਜੋਸ਼ ਵਾਲੇ ਖਾਏ ਨਾ ਬੁਲਾਏ।
ਆ ਵਿੱਚ ਜੰਗ ਦੇ ਜਿਹੜੇ ਖੰਗਦੇ,
ਤੀਰ ਟੰਗਦੇ ਲਹੂ ਵਿੱਚ ਰੰਗ ਦੇ, ਘਰ ਕੜਾ ਕੜੇ ਘਰ ਕੜਾ ਕੜ ਗੋਲੀ ਚੱਲਦੀ ਤਾੜ ਕੜਾ ਕੜ ਤੀਰ, ਖੜ ਖੜਾ ਖੜ ਖੰਡੇ ਖੜਕਣ ਡਿੱਗ ਡਿੱਗ ਪੈਂਦੇ ਵੀਰ, ਖੜ ਖੜਾ ਖੜ ਖੰਡੇ ਖੜਕਣ ਡਿੱਗ ਡਿੱਗ ਪੈਂਦੇ ਵੀਰ।
ਬੋਲੇ ਸੋ ਨਿਹਾਲ। ਵਾਹ ਜੀ ਵਾਹ, ਆਨੰਦ ਬਣਿਆ। ਜਰਾ ਸਾਵਧਾਨ ਇਕਾਗਰ ਕੀਤ। ਭਾਈ ਰਾਏ ਜੋਧ ਨੇ ਤੀਰ ਚਲਾਏ, ਲੱਲਾ ਬੇਗ ਦੇ ਭਰਾ ਨੇ ਤੀਰ ਚਲਾਏ, ਲੜਦੇ ਲੜਦੇ ਆਮੋ ਸਾਹਮਣੇ ਆ ਗਏ। ਧੂ ਕੇ ਮੈਦਾਨਾਂ ਵਿੱਚੋਂ ਤੇਗਾਂ ਸੂਰਮੇ ਇੱਕ ਦੂਜੇ ਦੇ ਗਲ ਹੇ ਐਉਂ ਪੈ ਗਿਆ ਬਈ।
ਫਨ ਫਨ ਕਰਦੇ ਸਿੰਘਾਂ ਦੀ ਫਨ ਫਨ ਕਰੇ, ਫਨ ਫਨ ਕਰਦੇ ਸਿੰਘਾਂ ਦੀ ਚੱਲੇ ਕਰਦੀ ਹੱਲੇ, ਨੇਜੇ ਬਰਛੇ ਵੱਜਣੇ ਉੱਥੇ ਖੇਡਣ ਨਾਲ ਵੱਲੇ ਸੀਨੇ ਸੱਲੇ, ਨੇਜੇ ਬਰਛੇ ਵੱਜਣੇ ਉੱਥੇ ਕਰਦਾ ਅੱਲੇ ਸੀਨੇ ਸੱਲੇ।
ਹਥਿਆਰ ਅਥਰੇ ਵਿਛਾਉਂਦੇ ਸਥਰੇ।
ਸ਼ੇਰ ਟੱਕਰੇ ਤੇ ਕੀਤੇ ਟੱਕਰੇ, ਤਾੜ ਕੜਾ ਕੜੇ ਤਾੜ ਕੜਾ ਕੜ ਗੋਲੀ ਚੱਲਦੀ ਤਾੜ ਤੜਾ ਤੜ ਤੀਰ, ਖੜ ਖੜਾ ਖੜ ਖੰਡੇ ਖੜਕਣ ਡਿੱਗ ਡਿੱਗ ਪੈਂਦੇ ਵੀਰ, ਖੜ ਖੜਾ ਖੜ ਖੰਡੇ ਖੜਕਣ ਡਿੱਗ ਡਿੱਗ ਪੈਂਦੇ ਵੀਰ।
ਬੋਲੇ ਸੋ ਨਿਹਾਲ। ਮੈਂ ਆ ਵੀਰ ਜੀ ਬਹੁਤ ਵੱਡਾ ਪਿਆਰ ਦੇ ਕੇ ਗਏ, ਮੈਂ ਨਾਂ ਨਹੀਂ ਲਿਖ ਸਕਿਆ। ਭਰਾ ਜੀ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਹੁਣ ਆਪਾਂ ਪਹੁੰਚੇ ਹੋਏ ਫੂਲ ਮਹਾਰਾਜ, ਉੱਥੋਂ ਮੁੜ ਕੇ ਆਉਣ ਨੂੰ ਫਿਰ ਟਾਈਮ ਚਾਹੀਦਾ ਥੋੜਾ ਜਿਹਾ। ਤੋ ਸਤਿਗੁਰੂ ਕਿਰਪਾ ਕਰਨ।